ਇਹ ਚਮਚਮਾਉਂਦੀ car ਤੇ ਨਵੇਂ ਨਕੋਰ ਇਹ motercycle ਕਿਸੇ ਖੇਡ ਮੁਕਾਬਲੇ ਦੇ ਜੇਤੂ ਖਿਡਾਰੀਆਂ ਦੇ ਸਨਮਾਨ ਦੇ ਲਈ ਨਹੀਂ, ਸਗੋਂ ਗੁਰੂ ਘਰ ਦੇ ਵਜ਼ੀਰਾਂ ਦੇ ਸਤਿਕਾਰ ਤੇ ਸਨਮਾਨ ਦੇ ਲਈ ਲਿਆਂਦੇ ਗਏ ਨੇ। ਲੁਧਿਆਣਾ ਦੀ ਤਹਿਸੀਲ raikot ਦੇ ਪਿੰਡ ਬਸੀਆਂ ਦੇ 6 ਗੁਰੂ ਕੇ ਵਜ਼ੀਰਾਂ ਦਾ ਇਹ ਸਨਮਾਨ ਉਹਨਾਂ ਦੀ ਗੁਰੂ ਘਰ ਪ੍ਰਤੀ ਸ਼ਰਧਾ ਤੇ ਉੱਚੇ ਸੁੱਚੇ ਜੀਵਨ ਦੇ ਲਈ ਕੀਤਾ ਗਿਆ। ਪਿੰਡ ਦੇ ਹੀ ਵਿਦੇਸ਼ ਦੇ ਵਿੱਚ ਰਹਿੰਦੇ ਨੌਜਵਾਨ ਮਨਦੀਪ ਸਿੰਘ, ਜਿਸ ਨੂੰ ਆਪਣੇ ਪਿੰਡ ਦੇ ਨਾਲ ਡੂੰਘਾ ਲਗਾਓ ਹੈ, ਗੁਰੂ ਘਰ ਦੇ ਵਜ਼ੀਰਾਂ ਦੇ ਸਨਮਾਨ ਦੇ ਲਈ ਇਹ ਉਪਰਾਲਾ ਕੀਤਾ ਹੈ। ਉਹਨਾਂ ਆਪਣੀ ਨੇਕ ਕਮਾਈ ਦੇ ਵਿੱਚੋਂ ਇੱਕ ਸਿੰਘ ਨੂੰ ਸਵਿਫਟ car ਤੇ ਬਾਕੀ ਪੰਜਾਂ ਨੂੰ ਇੱਕ ਇੱਕ motercycle ਦੇ ਕੇ ਸਨਮਾਨਿਤ ਕੀਤਾ ਹੈ। ਇਸ ਸਨਮਾਨ ਦੇ ਨਾਲ ਪਾਠੀ ਸਿੰਘਾਂ ਨੇ ਮਨਦੀਪ ਸਿੰਘ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ।
ਜੋ ਗੁਰੂ ਘਰ ਦੇ ਗ੍ਰੰਥੀਆਂ ਲਈ ਇਸ ਪਰਿਵਾਰ ਨੇ ਕੀਤਾ, ਭਾਈ ਮਨਦੀਪ ਸਿੰਘ, ਉਹਨਾਂ ਦੇ ਪਿਤਾ ਭਾਈ ਮਨਜੀਤ ਸਿੰਘ। ਸੋ ਅਸੀਂ ਸਾਰੇ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਗ੍ਰੰਥੀ ਸਿੰਘਾਂ ਲਈ ਉੱਦਮ ਕੀਤਾ ਹੈ, ਮੋਟਰਸਾਈਕਲਾਂ ਨਾਲ ਨਵਾਜਿਆ। ਸੋ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਮਿਹਰ ਭਰਿਆ ਹੱਥ ਰੱਖਣ, ਅੱਗੇ ਤੋਂ ਵੀ ਸੇਵਾ ਦਾ ਉੱਦਮ ਅਤੇ ਸੰਗਤ ਦਾ ਪ੍ਰੇਮ ਪਿਆਰ ਬਖਸ਼ਿਸ਼ ਕਰਨ।
ਹੋਰਾਂ ਪਿੰਡਾਂ ਦੇ ਵਿੱਚ ਸੁਣਦੇ ਹੁੰਦੇ ਸੀ, ਵੀਡੀਓ ਜਾਂ ਨੈੱਟ ਦੇ ਉੱਤੇ ਦੇਖਦੇ ਹੁੰਦੇ ਸੀ ਵੀ ਅੱਜ ਆਹ ਪਿੰਡ ਦੇ ਵਿੱਚ ਸਨਮਾਨ ਹੋਇਆ ਕਿਸੇ ਗ੍ਰੰਥੀ ਸਿੰਘ ਦਾ ਆਹ, ਤੇ ਸਾਡੇ ਪਿੰਡ ਦੇ ਵਿੱਚ ਮਿਸਾਲ ਭਾਈ ਮਨਦੀਪ ਸਿੰਘ ਜੀ, ਇਹਨਾਂ ਦੇ ਔਰ ਪਿਤਾ ਜੀ ਭਾਈ ਮਨਜੀਤ ਸਿੰਘ ਜੀ ਬਣੇ ਨੇ। ਸੋ ਇਹਨਾਂ ਦਾ ਸਾਰੇ ਗ੍ਰੰਥੀ ਸਿੰਘਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਮੈਨੂੰ 10 ਸਾਲ ਹੋ ਗਏ gurdwara ਸਿੰਘ ਸਭਾ ਡਿਊਟੀ ਕਰਦੇ ਹਾਂ, ਤੇ ਬਾਪੂ ਮਨਜੀਤ ਸਿੰਘ ਜੀ ਹੁਣੀ ਇਹ ਮੈਨੂੰ ਦੇਖਦੇ ਰਹਿੰਦੇ ਸੀ, ਕਿਉਂਕਿ ਜਿਹੜੀ ਮੇਰੀ ਗੱਡੀ ਸੀ ਉਹਦੀ ਕੰਡੀਸ਼ਨ ਇੰਨੀ ਵਧੀਆ ਨਹੀਂ ਸੀ। ਤੇ ਸਾਜ਼ ਦੇਖਣ ਇਹਨਾਂ ਨੇ ਵੀ ਸਕੂਟਰੀ ਤੇ ਬਾਬਾ ਜੀ ਲੱਦ ਕੇ ਜਾ ਰਹੇ ਨੇ। ਇਹਨਾਂ ਨੇ ਅੱਜ ਤੋਂ 2 ਸਾਲ ਪਹਿਲਾਂ ਮੈਨੂੰ ਵੇਖ ਲਿਆ ਕਿਤੇ, ਤੇ ਇਹ ਪਰਿਵਾਰ ਨੇ ਮੈਨੂੰ ਨਹੀਂ ਦੱਸਿਆ, ਬਿਲਕੁਲ ਨਹੀਂ ਦੱਸਿਆ ਵੀ ਬਾਬਾ ਜੀ ਤੁਹਾਨੂੰ ਅਸੀਂ ਗੱਡੀ ਦੇਣੀ ਆ ਜਾਂ ਸਾਡੇ ਸਿੰਘਾਂ ਨੂੰ motercycle ਦੇਣੇ ਆ। ਤੇ ਜਦੋਂ ਭੋਗ ਪਿਆ ਉਦੋਂ ਮੈਨੂੰ ਅਹਿਸਾਸ ਹੋਇਆ, ਫਿਰ ਮੈਂ ਕੁਦਰਤੀ ਇਮੋਸ਼ਨਲ ਹੋ ਗਿਆ ਸੀ ਵੀ ਪਾਠੀ ਸਿੰਘਾਂ ਦੀ ਵੀ ਇਸ ਪਰਿਵਾਰ ਨੇ ਇੰਨੀ ਆਪਣੇ ਆਪ ਨੂੰ ਥੋੜ੍ਹਾ ਇਸ ਤਰ੍ਹਾਂ ਹੋਇਆ ਵੀ ਇਹਨਾਂ ਵਰਗਾ ਬਣਨਾ ਬਹੁਤ ਔਖਾ, ਕਿਉਂਕਿ ਇਹ ਜੇ ਦਾਨ ਕੋਈ ਬਹੁਤ ਤਕੜੇ ਲੋਕ ਆ, ਪਰ ਇੰਨਾ ਜਿਗਰਾ ਕਿਸੇ ਕੋਲੋਂ ਨਹੀਂ ਹੈਗਾ।
ਉਧਰ ਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੇ ਪਿੰਡ ਦੇ ਪਾਠੀ ਸਿੰਘਾਂ ਦੀ ਨਿਰਸਵਾਰਥ ਸੇਵਾ ਨੇ ਹਮੇਸ਼ਾ ਪ੍ਰੇਰਿਤ ਕੀਤਾ ਹੈ। ਇਹ ਸਨਮਾਨ ਉਹਨਾਂ ਦੀ ਮਿਹਨਤ ਅਤੇ ਸਮਰਪਣ ਨੂੰ ਮਾਨਤਾ ਦੇਣ ਦੇ ਲਈ ਹੈ, ਤਾਂ ਜੋ ਹੋਰ ਵੀ ਲੋਕ ਗੁਰੂ ਘਰਾਂ ਦੇ ਵਿੱਚ ਸੇਵਾ ਦੇ ਲਈ ਅੱਗੇ ਆਉਣ। ਉਹਨਾਂ ਦੱਸਿਆ ਹੈ ਕਿ ਪਿੰਡ ਵਾਸੀਆਂ ਨੇ ਇਸ ਪਹਿਲ ਕਦਮੀ ਨੂੰ ਸਰਾਹਿਆ ਹੈ ਤੇ ਕਿਹਾ ਹੈ ਕਿ ਅਜਿਹੇ ਉਪਰਾਲੇ ਸਿੱਖ ਧਰਮ ਦੀਆਂ ਮੂਲ ਕਦਰਾਂ ਕੀਮਤਾਂ ਨੂੰ ਮਜ਼ਬੂਤ ਕਰਦੇ ਨੇ।
ਇਹਦੇ ਵਿੱਚ ਮਨੋਰਥ ਮੇਰਾ ਇਹੀ ਸੀ, ਜਿੱਦਾਂ ਕਿ ਗੁਰੂ ਘਰ ਦੇ ਵਜ਼ੀਰ ਹਰ ਵਕਤ ਨਿਤਨੇਮ ਦੇ ਟਾਈਮ, ਰਹਿਰਾਸ ਦੇ ਟਾਈਮ ਪਿੰਡ ਦੀ, ਆਪਣੇ ਲੋਕਾਂ ਦੀ ਭਲਾਈ ਬਾਰੇ ਸੋਚਦੇ ਆ, ਉਸੇ ਤਰ੍ਹਾਂ ਹੀ ਮਤਲਬ ਮੇਰੇ ਮਨ 'ਚ ਆਇਆ ਵੀ ਗੁਰੂ ਘਰ ਦੇ ਵਜ਼ੀਰਾਂ ਦਾ ਕੋਈ ਹੱਥ ਨਹੀਂ ਫੜਦਾ। ਤੇ ਮੈਂ ਆਪਣੇ ਗੁਰਪ੍ਰਤਾਪ ਸਿੰਘ ਜੀ ਪਦਮ, ਉਹਨਾਂ ਨੂੰ ਬਹੁਤ ਸੁਣਦਾ, ਉਹਨਾਂ ਦਾ ਨਾ ਇੱਕ ਫੈਨ ਜਿੱਦਾਂ ਕਿ ਕਹੇ, ਉਹਨਾਂ ਨੇ ਵੀ ਬਹੁਤ ਲੈਕਚਰ ਵਿੱਚ ਕਿਹਾ ਵੀ ਗ੍ਰੰਥੀਆਂ ਦੀ ਕੋਈ ਵਾਹ ਨਹੀਂ ਫੜਦਾ। ਇਸੇ ਲਈ ਮੈਂ ਉਹਨਾਂ ਨੂੰ ਵੀ ਇੱਥੇ ਆਪਣੇ ਹਰ ਸਾਲ ਨਗਰ kirtan ਪਿੰਡ ਵਿੱਚ ਕਰਵਾਉਣਾ, ਇਸ ਸਾਲ ਉਹਨਾਂ ਨੂੰ ਵੀ ਮੈਂ ਸੱਦਿਆ ਤੇ ਉਹਨਾਂ ਦੇ ਹੱਥੋਂ ਮੈਂ ਕਿਹਾ ਵੀ ਉਪਰਾਲਾ ਕੀਤਾ ਜਾਵੇ ਜਿਹਦੇ ਵਿੱਚ ਲੋਕਾਂ ਨੂੰ ਵੀ ਸੇਧ ਆਵੇ ਵੀ ਆਪਾਂ ਗ੍ਰੰਥੀ ਸਿੰਘਾਂ ਦੀ ਬਾਂਹ ਫੜੀਏ, ਕਿਉਂ ਕਰਕੇ ਅੱਜ ਕੱਲ੍ਹ 10-15 ਹਜ਼ਾਰ ਸੈਲਰੀ 'ਚ ਬਣਦਾ ਕੁਛ ਨਹੀਂ, ਆਪਾਂ ਨੂੰ ਵੀ ਪਤਾ ਇੱਥੇ ਪੈਸਿਆਂ ਦਾ ਨਾ, ਤੇ ਕਮੇਟੀਆਂ ਉੱਦਾਂ ਨਹੀਂ ਕੁਛ ਕਰ ਰਹੀਆਂ। ਇਸ ਲਈ ਮੇਰਾ ਮਨ ਕੀਤਾ ਵੀ ਗੁਰੂ ਸਿੰਘਾਂ ਨੂੰ ਗੱਡੀਆਂ ਜਾਂ ਮੋਟਰਸਾਈਕਲਾਂ ਨਾਲ ਨਿਵਾਜਿਆ ਜਾਵੇ, ਜਿਹਦੇ ਕਾਰਨ ਕਿ ਹੋਰ ਵੀ ਲੋਕ ਇਹ ਪਹਿਲ ਕਰ ਸਕਣ।
ਸਪੇਨ ਦੇ ਵਿੱਚ ਰਹਿੰਦੇ ਮਨਦੀਪ ਸਿੰਘ ਦੇ ਵੱਲੋਂ ਕੀਤਾ ਗਿਆ ਇਹ ਉਪਰਾਲਾ ਵਾਕਿਆ ਹੀ ਸ਼ਲਾਘਾਯੋਗ ਹੈ। ਉਹਨਾਂ ਵਾਂਗ ਹੋਰਨਾਂ ਪ੍ਰਵਾਸੀ ਪੰਜਾਬੀਆਂ ਅਤੇ ਦਾਨੀ ਸੱਜਣਾਂ ਨੂੰ ਗੁਰੂ ਘਰ ਦੇ ਵਜ਼ੀਰਾਂ ਦੀ ਸਾਰ ਲੈਣ ਦੇ ਲਈ ਅਜਿਹੇ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ, ਤਾਂ ਜੋ ਪਾਠੀ ਸਿੰਘ ਵੀ ਆਰਥਿਕ ਪੱਖੋਂ ਮਜ਼ਬੂਤ ਹੋਣ ਅਤੇ ਆਪਣੀਆਂ ਜ਼ਿੰਮੇਵਾਰੀਆਂ ਦੇ ਬੋਝ ਤੋਂ ਸੁਰਖਰੂ ਹੋ ਜਾਣ, ਤਾਂ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ ਦ੍ਰਿੜਤਾ ਅਤੇ ਪੂਰੀ ਤਨਦੇਹੀ ਦੇ ਨਾਲ ਕਰ ਸਕਣਗੇ। PTC news ਦੇ ਲਈ raikot ਤੋਂ ਜਗਪਾਲ ਸਿੰਘ ਦੀ ਰਿਪੋਰਟ।